ਫਾਈਨਲੀ deep sardarni ਆਪਣੀ Mother ਨੂੰ ਲੈ ਕੇ ਇੰਡੀਆ ਵਾਪਸ ਆ ਚੁੱਕੀ ਹੈ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, deep sardarni ਆਪਣੀ Mother ਦੇ ਨਾਲ ਆਸਟ੍ਰੇਲੀਆ ਗਈ ਹੋਈ ਸੀ ਅਤੇ ਉੱਥੇ ਜਾ ਕੇ ਉਸਨੇ ਆਪਣੀ Mother ਦੀਆਂ ਕਈ ਰੀਝਾਂ ਪੂਰੀਆਂ ਕੀਤੀਆਂ ਅਤੇ ਉਸ ਨੂੰ ਖੂਬ ਘੁਮਾਇਆ ਫਿਰਾਇਆ। ਉੱਥੇ ਹੀ ਹਾਲ ਹੀ ਵਿੱਚ ਉਸਨੇ ਇੱਕ ਅਪਡੇਟ ਸਾਂਝੀ ਕੀਤੀ ਸੀ, ਜਿਸ ਵਿੱਚ ਉਹ ਕਹਿ ਰਹੀ ਸੀ ਕਿ ਉਹਨਾਂ ਦੀ Mother ਦਾ ਵੀਜ਼ਾ ਸਿਰਫ 3 ਮੰਥ ਦਾ ਸੀ, ਜੋ ਕਿ ਐਕਸਪਾਇਰ ਹੋ ਚੁੱਕਾ ਹੈ ਅਤੇ ਹੁਣ ਉਹ ਵਾਪਸ ਉਹਨਾਂ ਨੂੰ ਪਿੰਡ ਛੱਡਣ ਜਾ ਰਹੀ ਹੈ। ਉਸ ਵੱਲੋਂ ਪੈਕਿੰਗ ਦੀਆਂ ਵੀ ਕਈ ਵੀਡੀਓਜ਼ ਸਾਂਝੀਆਂ ਕੀਤੀਆਂ ਗਈਆਂ। ਇੰਨਾ ਹੀ ਨਹੀਂ, ਆਉਣ ਤੋਂ ਪਹਿਲਾਂ ਉਸਨੇ ਗੁਰਦੀਪ ਦੇ ਨਾਲ ਵੀ ਇੱਕ ਵੀਡੀਓ ਸ਼ੇਅਰ ਕੀਤੀ ਹੈ। ਨਾਲ ਦੀ ਨਾਲ ਉਸਨੇ ਇਹ ਖੁਲਾਸਾ ਵੀ ਕੀਤਾ ਕਿ ਉਹ ਜਲਦ ਹੀ ਆਸਟ੍ਰੇਲੀਆ ਵਾਪਸ ਆ ਜਾਵੇਗੀ। ਵੈਲ, ਹੁਣ ਦੇਖਣਾ ਇਹ ਹੋਏਗਾ ਕਿ deep sardarni ਦੇ ਨਾਲ ਹੁਣ ਉਹਨਾਂ ਦਾ ਬ੍ਰਦਰ ਜਾਂਦਾ ਹੈ ਜਾਂ ਫਿਰ ਉਹਨਾਂ ਦਾ ਸਹੁਰਾ ਪਰਿਵਾਰ, ਕਿਉਂਕਿ deep sardarni ਕਹਿ ਰਹੀ ਸੀ ਕਿ ਜਲਦ ਹੀ ਉਹ ਆਪਣੇ ਬ੍ਰਦਰ ਨੂੰ ਵੀ ਆਸਟ੍ਰੇਲੀਆ ਜ਼ਰੂਰ ਘੁਮਾਵੇਗੀ। ਪਰ ਉੱਥੇ ਹੀ ਕੁਝ ਕੁ ਫੈਨਸ deep sardarni ਨੂੰ ਇਸ ਵਕਤ ਗਲਤ ਕਮੈਂਟਸ ਕਰ ਰਹੇ ਸਨ ਅਤੇ ਕਹਿ ਰਹੇ ਸਨ ਕਿ ਇਹ ਆਪਣੇ Mother ਅਤੇ ਬ੍ਰਦਰ ਦਾ ਜ਼ਿਆਦਾ ਕਰਦੀ ਹੈ ਅਤੇ ਆਪਣੇ ਸਹੁਰਾ ਪਰਿਵਾਰ ਵੱਲ ਧਿਆਨ ਨਹੀਂ ਦਿੰਦੀ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।